ਤਾਂ ਇਸ ਨੂੰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੱਲ ਇੱਕ ਵੀਡੀਓ ਫੋਟੋ ਵਾਇਰਲ ਹੋ ਰਹੀ ਸੀ ਕਿ ਇੱਕ ਲੜਕੀ ਦੀ ਲਾਸ਼ ਫਿੱਡੇ ਪਿੰਡ ਦੇ ਨਜ਼ਦੀਕ ਤੋਂ ਨਹਿਰ ਵਿੱਚੋਂ ਮਿਲੀ ਸੀ ਤੇ ਉਸ ਦੀ ਅੱਜ ਸ਼ਨਾਖਤ ਹੋ ਗਈ ਆ। ਉਹ Faridkot ਦੇ ਮਾਹੀ ਖੰਨਾ ਮਹੱਲਾ ਦੀ ਰਹਿਣ ਵਾਲੀ ਨੇਹਾ, ਉਸਨੇ ਆਈਲਟਸ ਕੀਤਾ ਹੋਇਆ ਸੀ ਤੇ 2-3 ਦਿਨ ਪਹਿਲਾਂ ਹੀ ਉਸਨੇ ਆਈਲਟਸ ਸੈਂਟਰ ਦੇ ਵਿੱਚ ਬਤੌਰ ਟਿਊਟਰ ਨੌਕਰੀ ਜੁਆਇਨ ਕੀਤੀ ਸੀ। ਪਰਿਵਾਰ ਵਾਲਿਆਂ ਨੇ ਨੇਹਾ ਦੀ ਮੌਤ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਆ। ਉਹਨਾਂ ਸ਼ੱਕ ਕੀਤਾ ਹੈ ਕਿ ਨੇਹਾ ਨੇ ਖੁਦਕਸ਼ੀ ਨਹੀਂ ਕੀਤੀ। ਉਹਨਾਂ ਕਿਹਾ ਕਿ ਉਹ ਬਹਾਦਰ ਲੜਕੀ ਸੀ ਤੇ ਖੁਦਕਸ਼ੀ ਕਰਨ ਵਾਲੀ ਨਹੀਂ ਸੀ। ਉਹਨਾਂ ਕਿਹਾ ਕਿ ਉਸ ਦੇ ਨਾਲ ਕੋਈ ਘਟਨਾ ਹੋਈ ਆ, ਕੋਈ ਵਾਰਦਾਤ ਹੋਈ ਆ ਤੇ ਪੁਲਿਸ ਤੋਂ ਮੰਗ ਕੀਤੀ ਆ ਕਿ ਉਹ ਇਸ ਦੀ ਨਿਰਪੱਖ ਤੌਰ ਤੇ ਜਾਂਚ ਕਰੇ ਤਾਂ ਕਿ ਉਹਨਾਂ ਵਿਅਕਤੀਆਂ ਦਾ ਪਤਾ ਲਗਾਇਆ ਜਾ ਸਕੇ, ਕਿਉਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਸਮਾਨ ਮਿਲਿਆ ਸੀ ਉਸ ਦਾ ਨਹਿਰ ਦੇ ਕਿਨਾਰਿਓਂ, ਉਹ ਪੁਲਿਸ ਨੇ ਜਦੋਂ ਲਿਆ ਕੇ ਦਿੱਤਾ ਤਾਂ ਮੋਬਾਈਲ ਦੇ ਵਿੱਚ ਉਸ ਦੀ ਚੈਟਿੰਗ ਤੇ ਕਈ ਕਾਲਾਂ ਇਸ ਤਰ੍ਹਾਂ ਦੀਆਂ ਸੀਗੀਆਂ ਕਿ ਉਸ ਨੂੰ ਲਗਾਤਾਰ ਫੋਨ ਕਰਕੇ ਬੁਲਾਇਆ ਜਾ ਰਿਹਾ ਸੀ, ਜਿਸ ਤੋਂ ਉਹਨਾਂ ਨੂੰ ਸ਼ੱਕ ਪੈਦਾ ਹੁੰਦਾ ਹੈ। ਉਸਨੇ ਸੀਸੀਟੀਵੀ ਵੀ ਦੇਖੀ ਹੈ ਇੱਕ, ਉਸ ਦੇ ਵਿੱਚ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਸ਼ੱਕ ਪੈਦਾ ਹੁੰਦੇ ਆ ਤੇ ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਿਰਪੱਖ ਜਾਂਚ ਕੀਤੀ ਜਾਵੇ।
ਇਹ ਸਰ ਕੱਲ ਸਾਡੇ ਮੇਰੇ ਮਹੱਲੇ ਦੀ ਕੁੜੀ ਸੀ ਨੇਹਾ, ਇੱਥੇ ਇੰਸਟੀਚਿਊਟ ਤੇ ਕੰਮ ਕਰਦੀ ਸੀ। ਇਹ ਸਵੇਰ ਕੱਲ 8:40 ਤੋਂ ਘਰੇ ਗਈ ਹੈ, ਜਿਵੇਂ ਰੂਟੀਨ 'ਚ ਅੱਗੇ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਦਾ ਚਾਂਦ ਪੈਲਸ ਦੇ ਕੋਲ ਇੱਧਰਲੇ ਪਾਸੇ ਹੀ ਕੁੜੀ ਦਾ ਜੋ ਪਰਸ ਸੀ ਤੇ ਜੋ ਉਹਦਾ ਕੁੜੀ ਦਾ ਮੋਬਾਈਲ ਸੀ ਤੇ ਜੋ ਉਹਦਾ ਆਧਾਰ ਕਾਰਡ ਸੀ, ਉਹ ਸਾਨੂੰ ਆ ਕੇ ਪੁਲਿਸ ਨੇ ਦੱਸਿਆ ਵੀ ਤੁਹਾਡੀ ਕੁੜੀ ਦਾ ਇੱਥੇ ਸਮਾਨ ਪਿਆ ਜੀ। ਉਸ ਤੋਂ ਬਾਅਦ ਅਸੀਂ ਉੱਥੇ ਮੌਕੇ 'ਤੇ ਗਏ ਸੀ। ਜਦੋਂ ਮੌਕੇ 'ਤੇ ਅਸੀਂ ਉੱਥੇ ਗਏ ਜੀ, ਤੋ ਉਹ ਸਮਾਨ ਤੋਂ ਇਲਾਵਾ ਇੱਕ ਦੋ ਚੀਜ਼ਾਂ ਉੱਥੇ ਹੋਰ ਕੁੜੀ ਦੀਆਂ ਸਾਨੂੰ ਮਿਲੀਆਂ। ਤੋ ਉੱਥੇ ਸਰ ਕੈਮਰਾ ਲੱਗਿਆ ਸੀ ਜੀ। ਅਸੀਂ ਜਦੋਂ ਕੈਮਰੇ ਜਿਹੜੀ ਫੈਕਟਰੀ ਸੀ ਅੰਦਰ ਗਏ, ਜਿਹੜਾ ਸਮਾਨ ਉੱਥੇ ਪਿਆ ਸੀ ਉਹ ਕੁੜੀ ਦੀ ਉੱਥੇ ਵੀਡੀਓ ਨਹੀਂ ਆਈ ਜੀ। ਸਾਨੂੰ ਸ਼ੱਕ ਪਹਿਲਾਂ ਹੀ ਸੀ ਵੀ ਇਹ ਕੁੜੀ ਇਹ ਸੁਸਾਈਡ ਕਰਨ ਵਾਲੀ ਨਹੀਂ ਗੀ, ਇਹ ਕੁੜੀ ਨਹਿਰ 'ਚ ਡਿੱਗਣ ਵਾਲੀ ਨਹੀਂ ਗੀ। ਇਹ ਕੁੜੀ ਬਹੁਤ ਦਲੇਰ ਸੀ, ਹਿੰਮਤੀ ਕੁੜੀ ਸੀ, ਪਰਿਵਾਰ ਬਹੁਤ ਵਧੀਆ ਸੀ ਇਹਨਾਂ ਦਾ ਬਹੁਤ। ਇਹ ਕੁੜੀ ਸਾਡੇ ਮੁਹੱਲੇ 'ਚ ਬੱਚੇ ਕੁੱਤਿਆਂ ਨੂੰ ਉੱਥੇ ਦੁੱਧ ਦੱਧ ਪਿਆਉਂਦੀ, ਬਹੁਤ ਸੇਵਾ ਕਰਦੀ ਸੀ, ਇਹ ਹਿੰਮਤੀ ਕੁੜੀ ਸੀ। ਉਹ ਤੋਂ ਬਾਅਦ ਸਾਡੇ ਜਦੋਂ ਸਾਡੀ ਵੀਡੀਓ ਵੇਖੀ, ਸਾਡਾ ਸ਼ੱਕ ਹੋਰ ਹੋ ਗਿਆ ਵੀ ਕੁੜੀ ਨਾਲ ਕੋਈ ਵਾਰਦਾਤ ਹੋਈ ਆ, ਵੀ ਕੁੜੀ ਨਾਲ ਕੋਈ ਘਟਨਾ ਹੋਈ ਆ ਕੋਈ। ਜਿਵੇਂ ਜਿਵੇਂ ਸਾਡੀਆਂ ਪੈੜਾਂ ਅਗਾਂਹ ਵਧੀਆ ਗਈਆਂ, ਸਾਡਾ ਸ਼ੱਕ ਵਧਿਆ ਗਿਆ ਜੀ। ਮੁੜ ਕੇ ਸਾਨੂੰ ਸ਼ੱਕ ਹੋ ਗਿਆ ਵੀ ਕੁੜੀ ਨੂੰ ਜਦੋਂ ਸਾਨੂੰ ਅਸੀਂ ਫੋਨ ਵੇਖਿਆ ਘਰੇ ਆ ਕੇ, ਉਹ ਫੋਨ 'ਚ ਮੁੰਡੇ ਦਾ ਕੋਈ ਮੁੰਡਾ ਸੀ ਕੋਈ, ਉਹਦਾ ਫੋਨ ਆਇਆ ਸੀ, ਬਾਰ-ਬਾਰ ਫੋਨ ਕਰ ਰਿਹਾ ਸੀ ਉਹ। ਇੱਕ ਉਹ 'ਚ ਕਾਲ ਆਈ ਸੀ, 2 ਮਿੰਟ ਦੀ ਗੱਲ ਵੀ ਹੋਈ ਸੀ, ਤੋਂ ਬਾਰ-ਬਾਰ ਫੋਨ ਆਇਆ ਸੀ, ਉਹ ਆਪਦੇ WhatsApp 'ਤੇ ਫੋਟੋਆਂ ਭੇਜ ਰਿਹਾ ਸੀ, ਚੈਟਿੰਗ ਹੋਈ ਸੀ ਕਾਫੀ। ਇੱਕ ਉਹਦੀ ਕੋਈ ਸਹੇਲੀ ਸੀ ਸਰ, ਉਹ ਘਰੇ ਇਹਨਾਂ ਨੂੰ ਕਹਿ ਕੇ ਵੀ ਸੀ ਵੀ ਤੁਹਾਡੀ ਕੁੜੀ ਨੂੰ ਕੋਈ ਖਤਰਾ, ਠੀਕ ਹੈ ਜੀ। ਤੋ ਸਾਰਾ ਮਤਲਬ ਕਿ ਉਸ ਗੱਲ ਨਾਲ ਸਾਰੀ ਗੁੱਥੀ ਸਮਝ ਆਉਂਦੀ ਹੈ ਵੀ ਇਹ ਕੁੜੀ ਦਾ ਮਰਡਰ ਹੋਇਆ ਜੀ। ਤੋ ਸਾਡੀ ਤਾਂ ਇਹੀ ਮੰਗ ਹੈ ਜੀ, ਸਾਡੇ ਗਰੀਬ ਪਰਿਵਾਰ ਆ ਵਿਚਾਰੇ, ਮਹੱਲੇ ਦੇ ਨੇ ਵਿਚਾਰੀ ਨੇ ਮੰਡੀ 'ਚ ਇੱਕ ਸਾਰੀ ਉਮਰ ਕੰਮ ਕੀਤਾ, ਠੀਕ ਹੈ ਜੀ। ਢਿੱਡ ਆਪਦਾ ਪਾਲ ਕੇ ਉਹਨੂੰ ਪਾਲਿਆ ਪੋਸਿਆ, ਉਹਨੂੰ ਆਈਲੈਟਸ ਕਰਾਈ, ਉਹਦੇ ਤੇ ਖਰਚਾ ਕੀਤਾ, ਠੀਕ ਹੈ ਜੀ। ਵੀ ਜਿਹੜੇ ਵੀ ਬੰਦਿਆਂ ਨੇ ਆਹ ਕੰਮ ਕੀਤਾ ਜੀ, ਵਾਰਦਾਤ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਸਾਨੂੰ ਐਸਐਸਪੀ ਸਾਹਿਬ ਤੇ ਪੂਰਾ ਭਰੋਸਾ ਜੀ।
ਸਾਡੀ ਗੁਆਂਢੀਆਂ ਦੀ ਕੁੜੀ ਹੈ ਜੀ, ਇੱਕੋ ਕੰਧ ਆ ਸਾਡੀ, ਤੇ ਚੰਗੀ ਭਲੀ ਰੋਜ਼ ਜਾਂਦੀ ਹੈ, ਰੋਜ਼ ਆਉਂਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਕੱਲ ਜੋ ਇਹਨਾਂ ਨੇ ਐਮਸੀ ਸਾਹਿਬ ਨੇ ਗੱਲ ਕਹੀ ਹੈ, ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਗੱਲ ਇਹ ਹੈਗੀ ਆ। ਹੁਣ ਅੱਗੇ ਇਹਦੇ ਤੇ ਕਾਰਵਾਈ ਕੀਤੀ ਜਾਵੇ।
ਸਾਨੂੰ ਨਹੀਂ ਲੱਗਦਾ ਵੀ ਸਾਡੀ ਕੁੜੀ ਨੇ ਆਤਮ ਹੱਤਿਆ ਕੀਤੀ ਹੈ। ਸਾਡੀ ਕੁੜੀ ਨੂੰ ਧੋਖੇਬਾਜ਼ੀ ਨਾਲ ਮਤਲਬ ਮਾਰਿਆ ਗਿਆ, ਸਾਨੂੰ ਤਾਂ ਇਹ ਪਤਾ ਬਸ। ਚੰਗੀ ਭਲੀ ਘਰੋਂ ਗਈ ਹੈ ਜੀ, ਠੀਕ ਹੈ ਨਾ, ਰੋਟੀ ਪਾਣੀ ਖਾ ਕੇ ਚੰਗੀ ਤਰ੍ਹਾਂ ਚਾਹ ਚੂਹ ਪੀ ਕੇ, ਕੋਈ ਉਹਨੂੰ ਦੁੱਖ ਨਹੀਂ ਸੀ ਕੋਈ ਇਸ ਚੀਜ਼ ਦਾ, ਬਈ ਕੋਈ ਡਰ ਨਹੀਂ ਸੀ, ਸਾਰਿਆਂ ਨਾਲ ਹੱਸ ਖੇਡ ਕੇ ਮਤਲਬ ਰਾਜੀ ਖੁਸ਼ੀ, ਠੀਕ ਹੈ ਨਾ। ਆਪਦਾ ਜੋਬ ਲੱਗੀ ਸੀ ਉਹ, ਮਤਲਬ ਚੰਗੀ ਤਰ੍ਹਾਂ 2-3 ਦਿਨ ਹੋਏ ਸੀ ਉਹਨੂੰ ਜੋਬ ਕਰਦੇ ਨੂੰ, ਮਤਲਬ ਜੋਬ ਵਾਲੀ ਥਾਂ ਤੇ ਦਫ਼ਤਰ ਤੇ ਪਹੁੰਚੀ ਨਹੀਂ ਉਹ ਕੁੜੀ।
ਪੁਲਿਸ ਨੂੰ ਸਾਰੀ ਜਾਣਕਾਰੀ ਦੇਤੀ ਸੀ?
ਪੁਲਿਸ ਨੂੰ ਇਤਲਾਹ ਕਰਤੀ। 11 ਵਜੇ ਕੱਲ ਇੱਥੇ ਘਰੇ ਆਪਣੇ ਪੁਲਿਸ ਮਤਲਬ ਜੋ ਆਈ ਸੀਗੀ, ਹਾਂਜੀ, ਤੇ ਉਹ ਸਾਨੂੰ ਮਤਲਬ ਇਤਲਾਹ ਦੇ ਉਹ ਮਤਲਬ ਸਮਾਨ ਕੁੜੀ ਦਾ ਲੈ ਕੇ ਆਏ ਸੀ ਨਾਲ। ਉਹ ਸਾਨੂੰ ਕਹਿੰਦੇ ਸੀ ਵੀ ਆਹ ਪਛਾਣੋ ਤੁਸੀਂ, ਵੀ ਆਧਾਰ ਕਾਰਡ ਰਾਜਕੁਮਾਰ ਮਤਲਬ ਤੁਸੀਂ ਪਿਤਾ ਹੋ ਕੁੜੀ ਦੇ? ਕਹਿੰਦੇ ਹਾਂਜੀ। ਕਹਿੰਦੇ ਆਹ ਸਮਾਨ ਮਤਲਬ ਬੈਗ ਬੂਗ, ਮੋਬਾਈਲ ਮੂਲ ਸਾਰਾ ਕੁਝ ਜਿਹੜਾ ਜਿਹੜਾ ਵੀ ਸਾਨੂੰ ਬਰਾਮਦ ਹੋਇਆ।
ਇਹ ਮੇਰੀ ਬੱਚੀ ਹੈ ਜੀ, ਮੈਨੂੰ ਇਨਸਾਫ ਚਾਹੀਏ, ਮੇਰੀ ਕੁੜੀ ਨਾਲ ਧੱਕਾ ਹੋਇਆ ਜੀ।
ਉਹ ਫੜੇ ਜਾਣ ਬੱਚੇ।
ਉਹ ਫੜੇ ਜਾਣਗੇ ਬੰਦੇ।
ਕੁੜੀ ਨਾਲ ਘਟਨਾ हुई है ना, बस सबसे गलत हुई है जी, ठीक है जी। पूरा पुलिस भी गौर नहीं कर रही है जी, या क्या बात है? अभी तक बराबर माने हिसाब से बंदा को बात है जी, ठीक है। हमारी लड़की सा घुटने पे बराबर करना चाहते हैं आपके साथ अगला है, क्यों कौन गौर करे? गरीब आदमी से गौर करनी करे। मंडी से जहर मार मार के बच्चे पाले इसने। एक लड़की वह चली गई घर पर, क्या ही मैंने बताओ, एक लड़का बचे।
ਇਹ ਨੇਹਾ ਨਾਮ ਦੀ ਲੜਕੀ ਹੈ ਜੀ, ਜੋ ਕਿ ਮਾਈਖਾਨੇ ਮੁਹੱਲੇ ਦੀ ਰਹਿਣ ਵਾਲੀ ਹੈ ਜੀ। ਉਹ ਸ਼ਨਾਖਤ ਉਹਦੇ ਪੇਰੈਂਟਸ ਨੇ ਕਰ ਲਿਆ ਜੀ। ਹਾਂਜੀ।
ਕੀ ਕਾਰਵਾਈ ਜਿਹੜੀ ਹੋਈ?
ਕਾਰਵਾਈ ਜੋ ਫਾਦਰ ਪੇਰੈਂਟਸ ਬੁਲਾਇਆ, ਜੋ ਬਿਆਨ ਲਿਖਾਉਣਗੇ, ਬਿਆਨਾਂ ਦੀ ਕਾਰਵਾਈ ਕੀਤੀ ਜਾਊਗੀ।
ਮੁੱਢਲੀ ਪੁੱਛਗਿੱਛ 'ਚ ਕੀ ਪਤਾ ਲੱਗਾ, ਕਿਵੇਂ ਗਈ ਨਹਿਰ 'ਚ ਉਹ?
ਫਿਲਹਾਲ ਤਾਂ ਉਹਨਾਂ ਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ ਕੱਲ੍ਹ ਸਾਨੂੰ, ਉੱਥੇ ਉਹਨਾਂ ਦੇ ਕੱਪੜੇ ਮਿਲੇ ਸੀ ਕੁੜੀ ਦੇ, ਆਧਾਰ ਕਾਰਡ ਅਤੇ ਹੋਰ ਕਾਗਜ਼ ਵਗੈਰਾ ਮਿਲੇ ਸੀ। ਉਹ ਕਿਸੇ ਨੇ ਦੱਸਿਆ ਸੀ, ਜਾ ਕੇ ਬਰਾਮਦ ਕੀਤੇ ਸੀਗੇ। ਉਹ ਤੋਂ ਬਾਅਦ ਡੈੱਡ ਬਾਡੀ ਮਿਲ ਗਈ ਜੀ। ਫਿਲਹਾਲ ਤਾਂ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਆਊਗਾ ਸਾਹਮਣੇ ਦੱਸਿਆ ਜਾਊਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।